ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਪੰਜਾਬ ਬੰਦ ਦੀ ਜਿਹੜੀ ਆ ਕਾਲ ਕੀਤੀ ਗਈ ਆ ਤੇ ਕਾਲ ਦਾ ਅਸਰ ਵੀ ਤੁਸੀਂ ਦੇਖ ਸਕਦੇ ਹੋ ਵੀ ਅਜੇ ਸ਼ੁਰੂਆਤੀ ਜਿਹੜਾ ਦਿਨ ਚੜ੍ਹਿਆ, ਲੇਕਿਨ ਅਜੇ ਤੱਕ ਦੁਕਾਨ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਜਿਹੜੀਆਂ ਬੰਦ ਪਈਆਂ, ਕਿਉਂਕਿ ਸ਼ੁਰੂ ਦੇ ਵਿੱਚ ਜਿਹੜੀਆਂ ਚਾਹ ਵਾਲੀਆਂ ਦੁਕਾਨਾਂ ਹੁੰਦੀਆਂ ਤੇ ਜਾਂ ਮੈਡੀਕਲ ਜਿਹੜੇ ਸਟੋਰ ਹੁੰਦੇ ਆ, ਉਹ ਵੀ ਅਜੇ ਬੰਦ ਦਿਖਾਈ ਦੇ ਰਹੇ ਆ। ਲੋਕਾਂ ਨੂੰ ਵੀ ਜਿਹੜੀਆਂ ਵੀ ਕਹਿ ਸਕਦੇ ਆ ਵੀ ਕਾਫੀ ਜਿਹੜੀਆਂ ਇਹਦੇ ਨਾਲ ਪਰੇਸ਼ਾਨੀਆਂ ਆਉਂਦੀਆਂ, ਕਿਉਂਕਿ ਕਾਰੋਬਾਰ ਜਿਹੜਾ ਉਹ ਹੈ ਨਹੀਂ, ਲੇਕਿਨ ਕਾਰੋਬਾਰ ਨਾ ਹੋਣ ਕਰਕੇ ਵੀ ਲੋਕ ਜਿਹੜੇ ਆ ਉਹ ਪਰੇਸ਼ਾਨ ਵੀ ਨਜ਼ਰ ਆਉਂਦੇ ਆ। ਤੇ ਲੋਕ ਵੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਅੱਜ ਦੀ ਹੜਤਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਭਾਜੀ, ਕੁਛ ਨਹੀਂ ਹੋਣ ਵਾਲਾ ਹੈਗਾ ਇਸ ਹੜਤਾਲ ਦੇ ਨਾਲ, ਕੁਛ ਵੀ ਨਹੀਂ ਹੋਣ ਵਾਲਾ ਹੈਗਾ। ਬਸ ਦੁਕਾਨਦਾਰ ਖਰਾਬ ਹੋਣਗੇ, ਆਮ ਬੰਦਾ ਹੋਰ ਪਰੇਸ਼ਾਨ ਹੋਏਗਾ ਤੇ ਸਾਰੇ ਜਾਣੇ ਜੋ ਵੀ ਇਹ ਮਤਲਬ ਕੁੱਲ ਮਿਲਾ ਕੇ ਗਲਤ ਹੈ। ਜੇ ਤੁਸੀਂ ਕੁਛ ਵੀ ਕਰਨਾ ਨਾ ਇਸ ਤਰ੍ਹਾਂ ਦਾ, ਜੇ ਕਿਸਾਨ ਜਥੇਬੰਦੀਆਂ ਨੂੰ ਜੇ ਲੱਗਦਾ ਕਿ ਸਾਡੇ ਦੁਕਾਨਾਂ ਬੰਦ ਕਰਾ ਕੇ ਇਹ ਮਸਲੇ ਹੱਲ ਹੋਣ ਵਾਲੇ ਨੇ, ਐਵੇਂ ਤਾਂ ਕੁਛ ਨਹੀਂ ਹੋਣ ਵਾਲਾ ਹੈਗਾ। ਮੇਨ ਜਿਹੜਾ ਕੰਮ ਹੈ ਸਰਕਾਰ ਦਾ, ਜਿਹੜਾ ਮੇਨ ਕੋਈ ਅ, ਸਥਾਨ ਹੈਗਾ ਜਾਂ ਕੁਛ ਵੀ ਹੈਗਾ, ਉੱਥੇ ਜਾ ਕੇ ਕਿਸਾਨਾਂ ਨੂੰ ਮੇਨ ਧਰਨਾ ਉੱਥੇ ਜਾ ਕੇ ਲਗਾਉਣਾ ਚਾਹੀਦਾ ਹੈ, ਨਾ ਕਿ ਐਵੇਂ ਦੁਕਾਨਾਂ ਬੰਦ ਕਰਕੇ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੀਦਾ। ਠੰਡ ਦਾ ਮੌਸਮ ਹੈ, ਪਹਿਲਾਂ ਤੁਸੀਂ ਦੇਖੋ ਕਿੰਨੀ ਕੜਾਕੇ ਦੀ ਠੰਡ ਪੈਂਦੀ ਪਈ ਹੈ, ਰੋਜ਼ਗਾਰ ਤਾਂ ਹੈ ਹੀ ਨਹੀਂ ਹੈ। ਆਮ ਗਰੀਬ ਬੰਦਾ ਹੋਰ ਥੱਲੇ ਜਾਈ ਜਾ ਰਿਹਾ ਹੈ, ਹੋਰ ਥੱਲੇ ਜਾਈ ਜਾ ਰਿਹਾ ਹੈ, ਅਮੀਰ ਹੋਰ ਅਮੀਰ ਹੋ ਰਿਹਾ ਹੈ। ਮਤਲਬ ਸਮਝ ਤੋਂ ਬਾਹਰ ਵਾਲਾ ਕੰਮ ਹੈ, ਮਤਲਬ ਕੁਛ ਨਹੀਂ ਹੋਣ ਵਾਲਾ ਹੈਗਾ। ਟ੍ਰੇਨਾਂ ਰੋਕ ਦਿਓ, ਆਮ ਜਨਤਾ ਹੋਰ ਖਰਾਬ ਹੋ ਰਹੀ ਹੈ, ਬੱਚੇ ਨਾਲ ਨੇ, ਠੰਡ ਦਾ ਮੌਸਮ ਹੈ। ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਹੈ ਕਿਵੇਂ ਚੱਲ ਰਿਹਾ ਹਿੰਦੁਸਤਾਨ, ਕਿੱਥੇ ਜਾ ਰਿਹਾ। ਨੋ ਨੋ ਕੋਈ ਕੁਛ ਨਹੀਂ ਸਮਝ ਲੱਗ।
ਭਾਜੀ ਦੇਖੋ, ਉਹਨਾਂ ਦੀ ਆਪਣੀਆਂ ਮੰਗਾਂ, ਉਹ ਵੀ ਉਹਨਾਂ ਦੀ ਮੰਗਾਂ ਜਾਇਜ਼ ਆ ਵੀ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਸੀਗੀਆਂ, ਉਹ ਵੀ ਆਪਣੀ ਜਿਹੜੀ ਮੰਗ ਨੂੰ ਲੈ ਕੇ ਵੀ ਇਹ ਸੰਘਰਸ਼ ਕਰਦੇ ਪਏ ਆ, ਲੇਕਿਨ ਕਾਰੋਬਾਰ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬਿਲਕੁਲ ਠੱਪ ਪਿਆ, ਵੀ ਮਤਲਬ ਕਿ ਉਹ ਜਿਹੜਾ ਵੀ ਹੈ ਨਹੀਂਗਾ, ਇਸ ਕਰਕੇ ਲੋਕਾਂ ਨੂੰ ਮੁਸ਼ਕਲ ਆ ਰਹੀਆਂ। ਹੁਣ ਫਿਰ ਇਹਨਾਂ ਹਾਲਾਤਾਂ ਵਿੱਚ ਅੱਜ ਦਾ ਬੰਦ ਕਿਵੇਂ ਕ- ਹੋਏਗਾ ਜੀ?
ਬੰਦ ਦਾ ਚਲੋ ਠੀਕ ਹੈ ਜੋ ਵੀ ਹੈਗਾ, ਲੇਕਿਨ ਜੋ ਇਹਨਾਂ ਦੀਆਂ ਮੰਗਾਂ ਨੇ ਨਾ, ਉਹ ਤੁਸੀਂ ਇਹਨਾਂ ਦੇ ਮੇਨ ਜਿਹੜਾ, ਫਿਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਮੇਨ ਜਗ੍ਹਾ ਹੈ ਉੱਥੇ ਜਾ ਕੇ ਹੀ ਇਹਨਾਂ ਨੂੰ ਧਰਨੇ ਲਗਾਓ। ਬਾਹਰ ਆਂਦਾ ਕੋਈ ਵੀ ਮੰਤਰੀ ਬਾਹਰ ਆਂਦਾ, ਜਿਹੜਾ ਮੇਨ ਹੈਗਾ ਜਾਂ ਬੀਜੇਪੀ ਦਾ ਜਾਂ ਕਿਸੇ ਵੀ ਮੰਤਰੀ ਦਾ, ਕਿਸੇ ਨਾਲ ਵੀ ਇਹਨਾਂ ਦਾ ਹੈਗਾ ਵਾ, ਉੱਥੇ ਜਾ ਕੇ ਮੇਨ ਤੁਸੀਂ ਉੱਥੇ ਜਾ ਕੇ ਧਰਨਾ ਲਗਾਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਕੰਮ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਪਾ ਰਹੀਆਂ। ਆਮ ਜਨਤਾ ਨੂੰ ਖਰਾਬ ਕਰਨਾ ਕੁਝ ਨਹੀਂ ਹੋਣ ਵਾਲਾ ਹੈਗਾ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਉਹ ਕਹਿੰਦੇ ਵੀ ਆਮ ਜਿਹੜੀ ਜਨਤਾ ਹੈ ਉਹਨੂੰ ਜਿਹੜਾ ਖਰਾਬ ਨਾ ਖਰਾਬ ਨਾ ਕੀਤਾ ਜਾ ਸਕੇ, ਵੀ ਜਿਹੜਾ ਅੱਜ ਦਾ ਜਿਹੜਾ ਬੰਦ ਹੈਗਾ ਉਹਦਾ ਕਾਫੀ ਜਿਹੜਾ ਅਮ, ਐਸੇ ਸ਼ੁਰੂਆਤੀ ਦੌਰ ਦੇ ਵਿੱਚ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ ਨੇ, ਜਿਸ ਕਰਕੇ ਕਾਫੀ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਝੇਲਣੀਆਂ ਪੈ ਰਹੀਆਂ।
ਮੋਬਾਈਲ ਦਾ ਧਿਆਨ ਰੱਖਿਓ ਸਰ, ਇੱਥੇ ਚੱਲਦੇ ਫਿਰਦੇ ਚੱਕ ਕੇ ਲੈ ਜਾਣਾ ਜੇ।
ਅਸੀਂ ਉਹ ਵੀ ਇਹਨਾਂ ਗੱਲਬਾਤ ਕਰਾਂਗੇ। ਭਾਜੀ, ਜਿਹੜਾ ਅੱਜ ਦਾ ਜਿਹੜਾ ਬੰਦ ਹੈਗਾ ਤੁਸੀਂ ਕਿਵੇਂ ਦੇਖਦੇ ਹੋ?
ਜੀ ਜਗਜੀਤ ਸਿੰਘ ਡੱਲੇਵਾਲ ਆਪਣੇ ਜੋ ਪੰਜਾਬ ਕਿਸਾਨ ਦੇ ਧਰਨੇ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਜੀ, ਇਸ ਕਰਕੇ ਪੰਜਾਬ ਬੰਦ ਕਰਨਾ ਪਿਆ ਜੀ।
ਤੁਸੀਂ ਲੱਗਿਆ ਕਿੰਨਾ ਮੁਸ਼ਕਲਾਂ ਵੀ ਆਉਣਗੀਆਂ ਲੋਕਾਂ ਨੂੰ ਕਿ ਮਤਲਬ ਕਿ ਅੱਜ ਪੂਰਾ ਰਹੇਗਾ ਬੰਦ ਜੀ?
ਮੁਸ਼ਕਲਾਂ ਤਾਂ ਦੇਖੋ ਜੀ ਆਉਣਗੀਆਂ, ਪੰਜਾਬ ਦੇ ਜਿਹੋ ਜਿਹੇ ਹਾਲਾਤ ਨੇ, ਕਿਸਾਨੀ ਦਾ ਮੰਦਾ ਹਾਲ ਹੈ ਜੀ, ਇਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਤਾਂ ਝੱਲਣੀਆਂ ਹੀ ਪੈਣਗੀਆਂ ਜੀ, ਕਿਉਂਕਿ ਉਹਨਾਂ ਨੂੰ ਅੱਜ ਮਹੀਨੇ ਦੇ ਕਰੀਬ ਹੋ ਗਿਆ ਜੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ, ਨਾ ਹੀ ਕਿਸੇ ਨੇ ਉਹਨਾਂ ਨਾਲ ਕੋਈ ਮੁਲਾਕਾਤ ਦੀ ਰੱਖੀ, ਨਾ ਕੋਈ ਕਿਸਾਨਾਂ ਦੀ ਪਹਿਲਾਂ ਸੁਣਵਾਈ। ਸਾਲ ਹੋ ਚੱਲਿਆ ਜੀ, ਫਰਵਰੀ 'ਚ ਸਾਲ ਹੋ ਜਾਣਾ ਜੀ, ਕਿਸੇ ਨੇ ਸੁਣਵਾਈ ਨਹੀਂ ਕੀਤੀ, ਇਸ ਕਰਕੇ ਉਹਨਾਂ ਨੂੰ ਹੜਤਾਲ ਤੇ ਬੈਠਣਾ ਪਿਆ ਜੀ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਕੋਈ ਮੰਗ ਕਹਿ ਰਿਹਾ ਵੀ ਮੰਗਾਂ ਜਿਹੜੀਆਂ ਉਹ ਜਾਇਜ਼ ਹੈ, ਜਿਹੜੀਆਂ ਮੰਨੀਆਂ ਚਾਹੀਦੀਆਂ, ਲੇਕਿਨ ਇਹਨਾਂ ਦੇ ਵਿੱਚ ਜਿਹੜੀ ਆ ਉਹ ਕਾਫੀ ਲੋਕਾਂ ਨੂੰ ਵੀ ਮੁਸ਼ਕਲ ਜਿਹੜੀ ਆ ਉਹ ਆਉਂਦੀ ਆ, ਕਿਉਂਕਿ ਲੋਕੀ ਵੀ ਜਿਹੜੇ ਆ ਘਰੋਂ ਸਮਾਨ ਲੈਣ ਵਾਸਤੇ ਨਿਕਲਦੇ ਸਵੇਰ। ਭਾਜੀ, ਅੱਜ ਸਵੇਰ ਦਾ ਸਮਾਂ, ਅੱਜ ਹੜਤਾਲ ਹੈ, ਤੁਸੀਂ ਕਿਵੇਂ ਦੇਖਦੇ ਹੋ?
ਸਰ, ਇਸ ਤਰ੍ਹਾਂ ਹੈ ਵੀ ਗੱਲ ਇਹ ਹੈ ਵੀ ਹੜਤਾਲ ਤੇ ਆਮ ਪਬਲਿਕ ਨੂੰ ਪ੍ਰੋਬਲਮ ਤਾਂ ਆਉਂਦੀ ਹੈ, ਪਰ ਜੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਜੋ ਮੰਗਾਂ ਉਹ ਛੇਤੀ ਤੋਂ ਛੇਤੀ ਪੂਰੀਆਂ ਕਰ ਸਕਦੇ, ਉਹ ਜੋ ਜੈਨੂਅਨ ਨੇ ਉਹ ਕਰ ਦੇਣੀਆਂ ਚਾਹੀਦੀਆਂ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਭਾਜੀ ਹੁਣ ਤੁਸੀਂ ਅੱਜ ਨਿਕਲੇ ਹੋ, ਕੀ ਸਮਾਨ ਲੈਣ ਆਏ ਹੋ, ਤੇ ਫਿਰ ਮੁਸ਼ਕਲਾਂ ਤਾਂ ਫਿਰ ਤੁਹਾਨੂੰ ਪਰਿਵਾਰ ਨੂੰ ਜਾਂ ਕਰਨ
ਆ ਕੁਝ ਬੱਚਿਆਂ ਲਈ ਕੁਝ ਸਮਾਨ, ਕੁਝ ਸਬਜ਼ੀ ਵਗੈਰਾ ਤਾਂ ਪ੍ਰੋਬਲਮ ਤਾਂ ਆਉਂਦੀ ਹੈ, ਕਿਉਂਕਿ ਸ਼ਾਪਸ ਸਵੇਰ ਤੋਂ ਸਾਰੀਆਂ ਹੀ ਬੰਦ ਨੇ। ਉਸ ਕਰਕੇ ਮਤਲਬ ਸਰਕਾਰ ਨੂੰ ਵੀ ਤੇ ਸਾਰਿਆਂ ਨੂੰ ਮਿਲ ਕੇ ਇੱਕ ਪ੍ਰੋਪਰ ਵਧੀਆ ਡਿਸੀਜਨ ਲੈ ਕੇ ਵੀ ਕਿਸੇ ਨੂੰ ਵੀ ਪਰੇਸ਼ਾਨੀ ਨਾ ਹੋਵੇ, ਨਾ ਕਿਸਾਨਾਂ ਨੂੰ ਨਾ ਆਮ ਲੋਕਾਂ ਨੂੰ।
ਤੁਸੀਂ ਦੇਖ ਸਕਦੇ ਹੋ ਵੀ ਰਲੀ ਮਿਲੀ ਜਿਹੜੀ ਪ੍ਰਤੀਕਿਰਿਆ ਜਿਹੜੀ ਆ ਉਹ ਲੋਕਾਂ ਦੇ ਵਿੱਚ ਜਿਹੜੀ ਆ ਉਹ ਦੇਖਣ ਨੂੰ ਜਿਹੜੀ ਆ ਉਹ ਮਿਲਦੀ ਪਈ ਆ, ਜੋ ਸਾਫ਼ ਤੌਰ ਤੇ ਜ਼ਾਹਿਰ ਕਰਦੀ ਪਈ ਆ। ਭਾਜੀ, ਤੁਸੀਂ ਦੁਕਾਨਦਾਰ ਹੋ, ਅੱਜ ਦੀ ਹੜਤਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੜਤਾਲ ਤਾਂ ਹੜਤਾਲ ਹੜਤਾਲ ਨੂੰ ਇੰਜੋਏ ਕਰੋ। ਹੜਤਾਲ ਇੱਕ ਮੌਕਾ, ਉਹ ਚੈਨਲ, ਹੜਤਾਲ ਇੱਕ ਮੌਕਾ ਮਿਲਿਆ ਦੁਕਾਨਦਾਰਾਂ ਨੂੰ, ਛੁੱਟੀ ਦਾ, ਇੰਜੋਏ ਦਾ ਮੌਕਾ ਮਿਲਿਆ ਉਹਨਾਂ ਦਾ।
ਛੁੱਟੀ ਕਰ ਲੈਣੀ ਛੁੱਟੀ ਕਰ ਲੈਣੀ ਚਾਹੀਦੀ ਆ ਵੀ ਕੋਈ ਦੇਖੋ ਇੰਜੋਏ ਦੇ ਮੂਡ ਦੇ ਵਿੱਚ ਇੱਦਾਂ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਉਹ ਮਤਲਬ ਕਿ ਹੜਤਾਲ ਕਰਕੇ ਕਾਫੀ ਜਿਹੜੀਆਂ ਬਣੀਆਂ ਹੁੰਦੀਆਂ ਦੁਕਾਨਾਂ। ਤੁਹਾਨੂੰ ਇੱਕ ਵਾਰੀ ਅਸੀਂ ਨਜ਼ਰ ਮਰਵਾਉਂਦੇ ਹਾਂ ਵੀ ਕਿਸ ਤਰ੍ਹਾਂ ਮਤਲਬ ਜਿਹੜਾ ਬਾਜ਼ਾਰ ਆ ਉਹ ਪੂਰੀ ਤਰ੍ਹਾਂ ਜਿਹੜਾ ਬੰਦ ਪਿਆ, ਜਿਸ ਕਰਕੇ ਜਿਹੜਾ ਵੀ ਕਾਰੋਬਾਰ ਤਾਂ ਪੂਰੀ ਤਰ੍ਹਾਂ ਜਿਹੜਾ ਠੱਪ ਹੋ ਚੁੱਕਾ, ਲੇਕਿਨ ਕਿਸਾਨ ਆਪਣੀ ਜਿਹੜੀਆਂ ਮੰਗਾਂ ਨੂੰ ਲੈ ਕੇ ਉਹ ਵੀ ਜਿਹੜੀਆਂ ਜਦੋਜਹਿਦ ਕਰਦੇ ਪਿਆ।
ਜੇ ਗੱਲ ਗੱਲ ਕਰਨੀ ਹੈ ਤਾਂ ਪੂਰੀ ਕਰੋ।
ਉਹਨਾਂ ਦੀ ਆਪਣੀਆਂ ਮੰਗਾਂ ਵੀ ਜਿਹੜੀਆਂ ਜਾਇਜ਼ ਹੈਗੀਆਂ, ਲੇਕਿਨ ਜਿਹੜੇ ਦੁਕਾਨਦਾਰ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਕਾਫੀ ਵੱਡੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਕਾਰੋਬਾਰ ਜਿਹੜਾ ਹੈ ਨਹੀਂ, ਜਿਸ ਕਰਕੇ ਲੋਕਾਂ ਨੂੰ ਵੀ ਜਿੱਥੇ ਮੁਸ਼ਕਲਾਂ ਆਉਂਦੀਆਂ ਉੱਥੇ ਕਾਰੋਬਾਰੀਆਂ ਨੂੰ ਵੀ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਤੇ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਇਹ ਜਿਹੜਾ ਮਸਲਾ ਉਹ ਪਹਿਲ ਦੇ ਆਧਾਰ ਤੇ ਹੱਲ ਕਰ ਦੇਣਾ ਚਾਹੀਦਾ, ਜਿਸ ਕਰਕੇ ਨਾ ਕੋਈ ਲੋਕਾਂ ਨੂੰ ਆਮ ਮੁਸ਼ਕਲਾਂ ਆਉਣ ਤੇ ਨਾ ਹੀ ਕਿਸਾਨਾਂ ਨੂੰ ਮੁਸ਼ਕਲਾਂ ਆਉਣ, ਤੇ ਜਿਹੜੇ ਸਹੀ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਜਿਹੜੇ ਲੋਕ ਹੈ ਉਹ ਆਪਣਾ ਜੀਵਨ ਬਤੀਤ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.